ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਤੋਂ ਗੁੱਡ ਨਿਊਜ਼ ਇਹ ਆ ਰਹੀ ਹੈ ਕਿ ਲੋਕਾਂ ਦੇ ਕਾਰਡ ਵੀ ਰਿਸੀਵ ਹੋ ਰਹੇ ਆ ਤੇ ਲੋਕਾਂ ਦੇ ਸਟੇਟਸ ਵੀ ਚੇਂਜ ਹੋ ਰਹੇ ਆ। ਕੱਲ ਵੀ ਮੈਂ ਵੀਡੀਓ ਕੀਤੀ ਸੀ, ਬਹੁਤ ਲੋਕਾਂ ਦੇ ਕਮੈਂਟ ਆਏ ਹੋਏ ਸੀਗੇ, ਪਰ ਮੈਂ ਉਸ ਵੀਡੀਓ ਦੇ ਵਿੱਚ ਲੋਕਾਂ ਦੇ ਨੈਗੇਟਿਵ ਕਮੈਂਟ ਵੀ ਬਹੁਤ ਆਏ ਹੋਏ, ਜਿਨ੍ਹਾਂ ਦੇ ਵਿਚਾਰਿਆਂ ਦੇ ਹਜੇ ਤੱਕ ਅਪਰੂਵ ਨਹੀਂ ਹੋਏ, ਤੇ ਲੋਕਾਂ ਨੇ ਆਪਣੀਆਂ ਸਟੋਰੀਆਂ ਸ਼ੇਅਰ ਕੀਤੀਆਂ ਸੀ ਕਿ ਮੈਨੂੰ ਚਾਰ ਮਹੀਨੇ ਹੋ ਗਏ, ਮੈਨੂੰ ਪੰਜ ਮਹੀਨੇ ਹੋ ਗਏ ਅਪਰੂਵ ਹੋਏ ਨੂੰ, ਕਾਰਡ ਨਹੀਂ ਰਿਸੀਵ ਹੋਇਆ, ਤੇ ਕੋਈ ਕਹਿ ਰਿਹਾ ਕਿ ਮੈਨੂੰ ਦੋ ਮਹੀਨੇ ਹੋ ਗਏ ਕਿ ਮੇਰਾ ਸਟੇਟਸ ਨਹੀਂ ਚੇਂਜ ਹੋਇਆ। ਪਰ ਤੁਹਾਡੇ ਲਈ ਇਹ ਵੀਡੀਓ, ਤੁਸੀਂ ਇਦਾਂ ਦਿਲ ਨਾ ਹਾਰਿਓ, ਕਿਉਂਕਿ ਜਿਹੜੇ ਦੇ ਮੈਂ ਕਮੈਂਟਾਂ ਤੇ ਉਹ ਵੀਡੀਓ ਬਣਾਈ ਸੀਗੀ, ਉਹਨਾਂ ਦੇ ਕਮੈਂਟ ਲੱਗਦਾ ਤੁਸੀਂ ਚੰਗੀ ਤਰ੍ਹਾਂ ਪੜ੍ਹੇ ਨਹੀਂ, ਕਿਉਂਕਿ ਉਹ ਮੇਰੇ ਵੀਰਾਂ ਦੇ ਵੀ ਇਹ ਕਮੈਂਟ ਆਏ ਹੋਏ ਤੇ ਕਿ ਚਾਰ ਮਹੀਨੇ ਪਹਿਲਾਂ ਮੇਰੇ ਨਾਲ ਇਹ ਕੁਝ ਹੋ ਰਿਹਾ ਸੀ, ਅੱਜ ਮੇਰੇ ਨਾਲ ਇਹ ਕੁਝ ਹੋਇਆ। ਕਿਸੇ ਨੇ ਇਹ ਕਮੈਂਟ ਕੀਤਾ ਕਿ ਦੋ ਮਹੀਨਿਆਂ ਤੋਂ ਬਾਅਦ ਮੇਰਾ ਅਪਰੂਵ ਹੋਇਆ ਤੇ ਦੋ ਮਹੀਨਿਆਂ ਤੋਂ ਬਾਅਦ ਮੇਰਾ ਕਾਰਡ ਰਿਸੀਵ ਹੋਇਆ। ਸੋ ਉਹਨਾਂ ਨੇ ਵੀ ਬਹੁਤ ਜ਼ਿਆਦਾ ਟਾਈਮ ਵੇਟ ਕੀਤਾ ਤੇ ਉਹਨਾਂ ਦਾ ਕਾਰਡ ਰਿਸੀਵ ਹੋ ਗਿਆ। ਸੋ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਤੁਸੀਂ ਦਿਲ ਨਾ ਛੱਡੋ, ਚੜ੍ਹਦੀ ਕਲਾ 'ਚ ਰਹੋ, ਤੁਹਾਡਾ ਵੀ ਬਹੁਤ ਜਲਦ ਕਾਰਡ ਰਿਸੀਵ ਹੋਏਗਾ, ਬਹੁਤ ਜਲਦ ਤੁਹਾਡਾ ਵੀ ਸਟੇਟਸ ਚੇਂਜ ਹੋਏਗਾ। ਇਹ ਨਹੀਂ ਹੋ ਸਕਦਾ ਕਿ ਤੁਹਾਡਾ ਸਟੇਟਸ ਚੇਂਜ ਨਹੀਂ ਹੋਇਆ ਤਾਂ ਤੁਹਾਡੀ ਫਾਈਲ ਹੀ ਕੈਂਸਲ ਕੀਤੀ ਜਾਏਗੀ। ਬਹੁਤ ਕਮੈਂਟ ਕਰ ਰਹੇ ਆ ਕਿ ਸਾਡਾ ਆਈਮਾ ਨੇ ਲੱਗਦਾ ਕੇਸ ਹੀ ਕੈਂਸਲ ਕਰ ਦੇਣਾ। ਨਹੀਂ, ਇਦਾਂ ਨਹੀਂ ਕਰ ਸਕਦੀ ਆਈਮਾ, ਕਿਉਂਕਿ ਤੁਹਾਡਾ ਡਰ ਸਹੀ ਆ, ਸੱਚਾ। ਮੈਨੂੰ ਪਤਾ ਕਿ ਹੁਣ ਆਈਮਾ ਇਹ ਮੇਲ ਕਰ ਰਹੀ ਆ, ਫਾਈਨਲ ਡਿਸੀਜਨ ਵੀ ਆਉਣ ਲੱਗ ਗਏ ਲੋਕਾਂ ਨੂੰ ਕਿ ਤੁਹਾਡੀ ਫਾਈਲ ਕੈਂਸਲ ਕੀਤੀ ਜਾ ਰਹੀ ਆ। ਪਰ ਉਹਦੇ ਵਿੱਚ ਉਹ ਤੁਹਾਨੂੰ ਮੈਂ ਹਰ ਇੱਕ ਵੀਡੀਓ ਵਿੱਚ ਦੱਸਦਾ ਹੁੰਦਾ ਕਿ ਉਹਦੇ ਵਿੱਚ ਤੁਹਾਨੂੰ ਇੱਕ ਮੌਕਾ ਦਿੱਤਾ ਜਾਂਦਾ, ਵੀਹ ਦਿਨ ਦਾ ਟਾਈਮ ਹੁੰਦਾ, ਜਿਹੜੇ ਡਾਕੂਮੈਂਟ ਦੀ ਉਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਹੈ, ਉਹ ਡਾਕੂਮੈਂਟ ਲਈ ਲਾਸਟ ਚਾਂਸ ਤੁਹਾਨੂੰ ਦਿੱਤਾ ਜਾਂਦਾ ਕਿ ਇਹ ਡਾਕੂਮੈਂਟ ਤੁਸੀਂ ਸਬਮਿਟ ਕਰ ਦਿਓ। ਸੋ ਤੁਹਾਨੂੰ ਉਹ ਡਾਕੂਮੈਂਟ ਸਬਮਿਟ ਕਰਨਾ ਹੋਏਗਾ। ਜਦੋਂ ਕਿ ਤੁਹਾਡੇ ਕੋਲ ਸਾਰਾ ਕੁਝ ਹੈਗਾ, ਫਿਰ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ। ਹਾਂ, ਸਭ ਨੂੰ ਪਤਾ ਕਿ ਤੁਹਾਡੇ ਨਾਲ ਧੱਕਾ ਹੋਇਆ, ਤੁਹਾਡੇ ਟਾਈਮ ਬਹੁਤ ਲੱਗ ਗਿਆ, ਜਦ ਕਿ ਇੰਨਾ ਨਹੀਂ ਲੱਗਣਾ ਚਾਹੀਦਾ ਸੀ, ਇੰਨਾ ਇਦਾਂ ਨਹੀਂ ਹੁੰਦਾ ਮੋਸਟਲੀ। ਪਰ ਜਿਸ ਤਰ੍ਹਾਂ ਸਾਰਿਆਂ ਨੂੰ ਉਮੀਦਾਂ ਸੀਗੀਆਂ ਆਇਮਾ ਦੇ ਉੱਤੇ ਕਿ ਆਇਮਾ ਤਾਂ ਜੀ ਹੁਣ ਆ ਗਈ ਆ, ਸਪੈਸ਼ਲ ਸੈਂਟਰ ਲੱਗ ਗਿਆ, ਫਟਾਫਟ ਕਾਰਡ ਦੇ ਹੋਈ, ਪਰ ਇਦਾਂ ਕਿਸੇ ਨਾਲ ਵੀ ਨਹੀਂ ਹੋਇਆ। ਪੰਜ ਛੇ ਮਹੀਨਿਆਂ ਤੋਂ ਬਾਅਦ ਤਾਂ ਇਹਨਾਂ ਨੇ ਕਾਰਡ ਦੇਣੇ ਸਟਾਰਟ ਕੀਤੇ ਸੀ, ਔਰ ਕਿਸ ਤਰ੍ਹਾਂ ਆਏ ਲੋਕਾਂ ਦੇ, ਅੱਗੇ ਵਾਲੇ ਦੇ ਪਹਿਲਾਂ ਆ ਗਏ, ਪਹਿਲਾਂ ਵਾਲੇ ਦੇ ਪਿੱਛੇ ਆ ਗਏ, ਕੋਈ ਫਸੇ ਹੀ ਰਹਿ ਗਏ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਪਿਆ। ਸੋ ਦੂਜੀ ਗੱਲ ਇਹ ਸੀ ਕਿ ਸਿੰਸ ਆਈਮਾ ਵਾਲਿਆਂ ਦੇ ਵੀ ਬਹੁਤ ਜ਼ਿਆਦਾ ਫਸੇ ਹੋਏ ਆ ਉਹ ਸਪੈਸ਼ਲ ਸੈਂਟਰ ਤੋਂ, ਬਹੁਤ ਦੇਰ ਬਾਅਦ ਕੱਲ ਦੋ ਅਪਡੇਟ ਆਈਆਂ ਸੀ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀਗੀਆਂ, ਔਰ ਕਾਰਡ ਵੀ ਰਿਸੀਵ ਹੋਇਆ ਤੇ ਇੱਕ ਬੰਦੇ ਦਾ ਕੇਸ ਅਪਰੂਵ ਹੋਇਆ। ਸੋ ਤੁਹਾਡੇ ਵੀ ਬਹੁਤ ਜਲਦ ਹੋਣਗੇ। ਬਹੁਤ ਜ਼ਿਆਦਾ ਉਮੀਦ ਆ ਕਿ ਇਸ ਦਸੰਬਰ ਦੇ ਮਹੀਨੇ ਵਿੱਚ ਬਹੁਤ ਲੋਕਾਂ ਨੂੰ ਖੁਸ਼ਖਬਰੀਆਂ ਆਉਣਗੀਆਂ, ਕਿਉਂਕਿ ਪਿੱਛੇ ਜੇ ਇਹਨਾਂ ਦਾ ਬਿਆਨ ਵੀ ਆਇਆ ਹੋਇਆ ਸੀਗਾ ਕਿ ਆਈਮਾ ਨਿਊਟਰਲ ਹੋ ਜਾਏਗੀ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ, ਜਿੰਨੇ ਵੀ ਪੈਂਡਿੰਗ ਕੇਸ ਆ ਉਹ ਸਾਰੇ ਦੇ ਸਾਰੇ ਉਹਨਾਂ ਨੇ ਰਿਜ਼ੋਲਵ ਕਰ ਲੈਣੇ ਆ। ਤੇ ਦੇਖਣ ਵਾਲੀ ਹੁਣ ਗੱਲ ਇਹ ਹੋਏਗੀ ਕਿ ਵਾਕਈ ਇਹ ਦਸੰਬਰ ਮੰਥ ਦੇ ਵਿੱਚ ਬਹੁਤ ਲੋਕਾਂ ਦੇ ਕਾਰਡ ਆਉਣਗੇ। ਉਮੀਦ ਇਹੀ ਆ।
ਉਮੀਦ ਤੇ ਤੁਹਾਨੂੰ ਪਤਾ ਜਹਾਨ ਕਾਇਮ ਆ, ਉਮੀਦ ਤੇ ਪੂਰੀ ਦੁਨੀਆ ਕਾਇਮ ਆ। ਸੋ ਉਮੀਦ ਨਾ ਛੱਡਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਰੱਬ ਤੋਂ ਭਲਾ ਮੰਗਿਆ ਕਰੋ। ਕੱਲ ਵੀ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਦੀਵਾਲੀ ਵਾਲੇ ਦਿਨ ਦਾ ਪ੍ਰਪੋਜ਼ ਟੂ ਰਿਜੈਕਸ਼ਨ, ਉਹਦੀ ਮੇਲ ਆਈ ਹੋਈ ਸੀਗੀ। ਸੋ ਕੱਲ ਉਹਦੀ ਪ੍ਰਪੋਜ਼ ਟੂ ਰਿਜੈਕਸ਼ਨ ਤੋਂ ਚੇਂਜ ਹੋ ਕੇ ਅਪਰੂਵ ਹੋ ਗਈ। ਸੋ ਉਸ ਵੀਰ ਨੇ ਵੀ ਕਿਹਾ ਕਿ ਮੈਂ ਸਾਰਿਆਂ ਲਈ ਅਰਦਾਸ ਕਰਦਾ, ਬਾਬਾ ਨਾਨਕ ਸਭ ਦਾ ਭਲਾ ਕਰੇਗਾ ਔਰ ਸਾਰਿਆਂ ਦੇ ਕੇਸ ਅਪਰੂਵ ਹੋਣਗੇ। ਸੋ ਤੁਸੀਂ ਵੀ ਇੱਕ ਦੂਜੇ ਦਾ ਭਲਾ ਮੰਗਿਆ ਕਰੋ ਔਰ ਇਹ ਨਾ ਸੋਚਿਆ ਕਰੋ ਕਿ ਨਹੀਂ ਜੀ ਹੁਣ ਸਾਡਾ ਤਾਂ ਇਹ ਹੋ ਜਾਣਾ, ਨੈਗੇਟਿਵ ਨਹੀਂ ਸੋਚਣਾ। ਇੱਥੇ ਤੱਕ ਆ ਗਏ ਆ, ਇੰਨਾ ਕੁਝ ਕੀਤਾ, ਚੜ੍ਹਦੀ ਕਲਾ 'ਚ ਰਹਿਣਾ, ਅੱਗੇ ਵੀ ਸਾਰਾ ਕੁਝ ਨਾਰਮਲ ਹੀ ਹੋਏਗਾ। ਤੁਸੀਂ ਟੈਨਸ਼ਨ ਨਾ ਲਿਆ ਕਰੋ, ਹੌਲੀ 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 ਕੰਮ ਲਾਈਨ ਤੇ ਆ ਰਿਹਾ ਤੇ ਤੁਹਾਨੂੰ ਬਹੁਤ ਜਲਦ ਕੋਈ ਨਾ ਕੋਈ ਗੁੱਡ ਨਿਊਜ਼ ਮਿਲੇਗੀ। ਟੈਨਸ਼ਨ ਨਾ ਲਿਆ ਕਰੋ ਮੇਰਾ ਵੀਰ। ਤਾਂ ਹੀ ਮੈਂ ਵੀਡੀਓ ਬਣਾਇਆ ਕਿ ਕੱਲ ਦੇ ਜਿਹੜੇ ਕਮੈਂਟ ਆਏ ਸੀ ਨਾ, ਵਾਕਈ ਹੀ ਉਹ ਲੋਕ ਵਿਚਾਰੇ ਪਰੇਸ਼ਾਨ ਸੀਗੇ, ਸੈਡ ਸੀਗੇ। ਸੋ ਤਾਂ ਹੀ ਮੈਂ ਤੁਹਾਡੇ ਲਈ ਇਹ ਵੀਡੀਓ ਬਣਾਈ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਢਹਿਓ ਨਾ। ਸਾਰੇ ਮੈਨੂੰ ਪਤਾ ਕਿ ਬਹੁਤ ਆਪਣੇ ਪਾਕਿਸਤਾਨੀ ਭਰਾ, ਨੇਪਾਲੀ, ਬੰਗਲਾਦੇਸ਼ੀ ਔਰ ਆਪਣੇ ਇੰਡੀਅਨ ਬਹੁਤ ਵਿਚਾਰੇ ਇਦਾਂ ਦੇ ਫਸੇ ਬੈਠੇ ਆ ਆਪਣੇ ਘਰਾਂ ਤੋਂ ਜਾਣ ਲਈ। ਸੋ ਤੁਸੀਂ ਟੈਨਸ਼ਨ ਨਾ ਲਓ, ਬਹੁਤ ਜਲਦ ਤੁਹਾਡੇ ਵੀ ਗੁੱਡ ਨਿਊਜ਼ ਆਏਗੀ ਔਰ ਤੁਸੀਂ ਵੀ ਕਮੈਂਟ ਕਰੋਗੇ ਵੀ ਹਾਂਜੀ ਸਾਡਾ ਅਪਰੂਵ ਹੋ ਗਿਆ, ਸਾਡਾ ਕਾਰਡ ਰਿਸੀਵ ਹੋ ਗਿਆ। ਬਸ ਮੈਂ ਉਹ ਕਮੈਂਟ ਦਾ ਵੇਟ ਕਰ ਰਿਹਾ ਤੇ ਮੈਂ ਅਰਦਾਸ ਕਰਦਾ ਕਿ ਉਹ ਜਲਦੀ ਜਲਦੀ ਤੁਸੀਂ ਕਮੈਂਟ ਕਰੋਗੇ। ਬਾਕੀ ਜੋ ਵੀ ਨਵੀਂ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦੇਣੀ, ਤੁਸੀਂ ਦਿਲ ਨਹੀਂ ਹਾਰਨਾ। ਜੋ ਵੀ ਆਸ-ਪਾਸ ਹੋ ਰਿਹਾ ਕਮੈਂਟ ਕਰਿਓ ਜਰੂਰ, ਕੀ ਰਾਏ ਹੈ ਤੁਹਾਡੀ ਉਹ ਵੀ ਜਰੂਰ ਕਮੈਂਟ ਕਰਿਓ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ। Thank you.